ਰਚਨਾ ਸਾਡੇ ਨਾਲ ਸਾਂਝੀ ਕਰਨ ਤੇ ਉਹਨਾਂ ਤੋਂ ਬਾਅਦ ਸਾਡੇ ਦਰਸ਼ਨ ਤੇ ਉਹਨਾਂ ਜੀ ਤਿਆਰ ਰਹਿਣ।
ਹਾਂਜੀ, ਮੇਰੀ ਵਾਰੀ ਦੂਜੀ ਵਾਰੀ ਇਹ ਆਈ ਹੈ, ਇਸ ਕਰਕੇ ਮੈਂ ਜਾਣਾ, ਮੈਂ ਰਿਕੁਐਸਟ ਕਰੀ ਹੈ। ਹਾਂਜੀ ਟੂਣਾ ਜੀ, ਟੂਣਾ ਸਾਹਿਬ। ਮਤਲਬ ਇਸ ਹੈ, ਤਾਰੇ ਜੁਗਨੂੰ ਚਮਕਦੇ ਦੀਵੇ, ਤੇਰੇ ਤੇਜ਼ ਦੇ ਬਰਦੇ ਸਭ। ਤਾਰੇ ਜੁਗਨੂੰ ਚਮਕਦੇ ਦੀਵੇ, ਤੇਰੇ ਤੇਜ਼ ਦੇ ਬਰਦੇ ਸਭ। ਸਾਥੀ ਮੇਰੇ ਤੇਰੀਆਂ ਸਿਫਤਾਂ, ਸਾਥੀ ਮੇਰੇ ਤੇਰੀਆਂ ਸਿਫਤਾਂ, ਮਹਿਫਿਲ ਵਿੱਚ ਸੀ ਕਰਦੇ ਸਭ। ਤਾਰੇ ਜੁਗਨੂੰ ਚਮਕਦੇ ਦੀਵੇ, ਤੇਰੇ ਤੇਜ਼ ਦੇ ਬਰਦੇ ਸਭ। ਸ਼ੇਰ ਹੈ। ਗੈਰ ਸਮਝਦਾ ਰਿਹਾ ਜਿਨ੍ਹਾਂ ਨੂੰ, ਉਹਨਾਂ ਨੇ ਤਾਂ ਥੰਮਿਆ। ਗੈਰ ਸਮਝਦਾ ਰਿਹਾ ਜਿਨ੍ਹਾਂ ਨੂੰ, ਉਹਨਾਂ ਨੇ ਤਾਂ ਥੰਮਿਆ। ਸੱਥ ਵਿੱਚ ਉਹਨਾਂ ਉਡਾਈ ਪਗੜੀ, ਜੋ ਸੀ ਉਹਦੇ ਕਰਦੇ ਸਭ। ਤਾਰੇ ਜੁਗਨੂੰ ਚਮਕਦੇ ਦੀਵੇ। ਓੜ੍ਹਨੀ ਲੈ ਕੇ ਲੋਕਤੰਤਰ ਦੀ, ਬਣ ਬੈਠਾ ਏ ਤਾਨਾਸ਼ਾਹ। ਹਾਂਜੀ ਪਲ ਸਾਹਿਬ। ਓੜ੍ਹਨੀ ਲੈ ਕੇ ਲੋਕਤੰਤਰ ਦੀ, ਬਣ ਬੈਠਾ ਏ ਤਾਨਾਸ਼ਾਹ। ਬਾਗੀ ਪੰਜਾ ਲਹੂ ਚ ਲਥਪਥ, ਉਹਦਾ ਦੇਖ ਕੇ ਡਰਦੇ ਸਭ। ਸਾਥੀ ਮੇਰੇ ਤੇਰੀਆਂ ਸਿਫਤਾਂ, ਮਹਿਫਲ ਵਿੱਚ ਸੀ ਕਰਦੇ ਸਭ। ਤਾਰੇ ਜੁਗਨੂੰ।
ਅਗਲਾ ਸ਼ੇਰ ਹੈ। ਇੱਕ ਨੂੰ ਛੱਡ ਕੇ ਦੂਜੇ ਗਲ ਲੱਗਿਆ, ਖੰਭ ਖਲਾਰੀ ਫਿਰਦਾ ਓ। ਇੱਕ ਨੂੰ ਛੱਡ ਕੇ ਦੂਜੇ ਗਲ ਲੱਗਿਆ, ਖੰਭ ਖਲਾਰੀ ਫਿਰਦਾ ਓ। ਭੰਵਰੇ ਦੀ ਫਿਤਰਤ ਤੇ ਚੋਭਾਂ, ਫੁੱਲ ਤੇ ਕਲੀਆਂ ਕੱਸਦੇ ਸਭ ਤਾਰੇ ਜੁਗਨੂੰ ਚਮਕਦੇ ਦੀਵੇ। ਸ਼ੇਰ ਹੈ। ਟਿਕੀ ਰਾਤ ਨੂੰ ਟਿਕਣ ਨਾ ਦਿੰਦਾ, ਸੈਨਤਾ ਮਾਰੇ ਚੰਦ ਚੰਦਰਾ। ਟਿਕੀ ਰਾਤ ਨੂੰ ਟਿਕਣ ਨਾ ਦਿੰਦਾ, ਸੈਨਤਾ ਮਾਰੇ ਚੰਦ ਚੰਦਰਾ। ਕੋਠਿਆਂ ਤੇ ਸੌਣ ਜੋ ਕੱਲੇ ਕਾਰੇ, ਦੇਖ ਇਹ ਕਿੰਜ ਜਰਦੇ ਸਭ ਤਾਰੇ ਜੁਗਨੂੰ ਚਮਕਦੇ ਦੀਵੇ। ਹੱਕ ਸੰਵਿਧਾਨਕ ਕਹਿਣ ਨੂੰ ਸਾਂਝੇ, ਚਾਬੀ ਤਾਂ ਉਂਝ ਤਕੜੇ ਦੇ ਹੱਥ। ਹੱਕ ਸੰਵਿਧਾਨਕ ਕਹਿਣ ਨੂੰ ਸਾਂਝੇ, ਚਾਬੀ ਤਾਂ ਉਂਝ ਤਕੜੇ ਦੇ ਹੱਥ। ਲਹੂ ਡੁੱਲਿਆ ਗਵਾਹ ਨਾ ਕੋਈ, ਲੁਕ ਲੁਕ ਹੌਕੇ ਭਰਦੇ ਸਭ ਸਾਥੀ ਮੇਰੇ ਤੇਰੀਆਂ ਸਿਫਤਾਂ। ਸ਼ੇਰ ਹੈ। ਸੀ ਬੀ ਆਈ ਤੇ ਈਡੀ ਦਾ ਅਕਸ ਹੀ ਰੰਗ ਬਿਠਾ ਬੈਠਾ ਏ। ਸੀ ਬੀ ਆਈ ਤੇ ਈਡੀ ਦਾ ਅਕਸ ਹੀ ਰੰਗ ਬਿਠਾ ਬੈਠਾ ਏ। ਵਿਰੋਧਾਭਾਸ ਸਿਰ ਚੁੱਕੇ ਕੀਕਣ, ਇੱਕ ਕੁਰਸੀ ਤੋਂ ਠਰਦੇ ਸਭ ਤਾਰੇ ਜੁਗਨੂੰ ਚਮਕਦੇ ਦੀਵੇ। ਦੋ ਸ਼ੇਰ ਹੋਰ ਆ ਜੀ। ਧੋਖਾ ਚੋਰੀ ਹੇਰਾ ਫੇਰੀ, ਦੱਸ ਪਕੜੀ ਰੱਖੇਗਾ ਕਿੰਨੀ ਦੇਰ। ਧੋਖਾ ਚੋਰੀ ਹੇਰਾ ਫੇਰੀ, ਦੱਸ ਪਕੜੀ ਰੱਖੇਗਾ ਕਿੰਨੀ ਦੇਰ। ਸਬਰ ਸੰਤੋਖ ਨੂੰ ਜੇ ਲੜ ਬੰਨੇ, ਫੇਰ ਵੀ ਬੁੱਤੇ ਸਰਦੇ ਸਭ ਤਾਰੇ ਜੁਗਨੂੰ। ਮਕਤਬ ਵਿੱਚ।
ਕੌਣ ਝੁਠਲਾਊ ਏ ਸਚਾਈ, ਦੁਨੀਆ ਪੂਜੇ ਭੋਲਿਆਂ ਨੂੰ। ਕੌਣ ਝੁਠਲਾਊ ਏ ਸਚਾਈ, ਦੁਨੀਆ ਪੂਜੇ ਭੋਲਿਆਂ ਨੂੰ। ਸੰਭਲ ਕੇ ਤੂੰ ਚੱਲ ਸਰੋਇਆ, ਤੇਰੀ ਸ਼ਾਨ ਤੋਂ ਸੜਦੇ ਸਭ। ਸੰਭਲ ਕੇ ਤੂੰ ਚੱਲ ਸਰੋਇਆ, ਤੇਰੀ ਸ਼ਾਨ ਤੋਂ ਸੜਦੇ ਸਭ। ਸਾਥੀ ਮੇਰੇ ਤੇਰੀਆਂ ਸਿਫਤਾਂ ਮਹਿਫਲ ਵਿੱਚ ਸੀ ਕਰਦੇ ਸਭ। ਤਾਰੇ ਜੁਗਨੂੰ ਚਮਕਦੇ ਦੀਵੇ, ਤੇਰੇ ਤੇਜ਼ ਦੇ ਬਰਦੇ ਸਭ। ਤਾਰੇ ਜੁਗਨੂੰ ਚਮਕਦੇ ਦੀਵੇ। ਧੰਨਵਾਦ।
ਬਹੁਤ ਅੱਛੇ, ਬਹੁਤ।